ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲਾ ਤੂੰ ਸਰਕਾਰੇ।
ਅੱਤਵਾਦੀ ਸੀ ਇੰਦਰਾ ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਰਨਲ ਵੈਦਿਆ ਜਿਸ ਨੇ ਕਹਿਰ ਕਮਾਇਆ।
ਬਰਾੜ ਸੀ ਅੱਤਵਾਦੀ ਬੇਦੋਸ਼ੇ ਜਿਸ ਨੇ ਮਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਕਮਾਂਡੋ ਦੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ ਸੀ ਬਰਬਾਦੀ।
ਹੱਕ ਲੈਣ ਲਈ ਲੜਦਿਆਂ ਨੂੰ ਕਿਉਂ, ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ। ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਰਾਜੀਵ ਗਾਂਧੀ ਸੀ ਅੱਤਵਾਦੀ ਜਿਨ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜਿਉਂਦੇ ਸਾੜੇ ਪੱਤ ਕਈਆਂ ਦੀ ਰੋਲੀ।
ਸੱਜਣ ਮਾਕਨ ਟਾਈਟਲਰ ਨੇ ਕੀਤੇ ਗਲਤ ਇਸ਼ਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਕੀਤਾ ਕੀ ਸਰਕਾਰ ਦੇ ਬੰਦਿਆਂ, ਸੁਣ ਲੈ ਅੱਜ ਮੈਂ ਦੱਸਾਂ। ਕੀਤਾ ਕੀ ਸਰਕਾਰ ਦੇ ਬੰਦਿਆਂ, ਸੁਣ ਲੈ ਅੱਜ ਮੈਂ ਦੱਸਾਂ। ਸਿੱਖ ਤੇ ਹਿੰਦੂ ਇਹਨਾਂ ਹੀ ਮਾਰੇ, ਇਹਨਾਂ ਹੀ ਫੂਕੀਆਂ ਬੱਸਾਂ।
ਇਸ ਗੱਲ ਦੇ ਕਹਿਣ ਤੇ ਕੀਤੇ ਪੁੱਠੇ ਕਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਫਸਲ ਸਾਡੀ ਤੇ ਮਨ ਦੀ ਮਰਜ਼ੀ, ਫਸਲ ਸਾਡੀ ਤੇ ਮਨ ਦੀ ਮਰਜ਼ੀ ਕਰਦੇ ਕਿਉਂ ਵਪਾਰੀ? ਪੁੱਤਾਂ ਵਾਂਗੂ ਪਾਲੀ ਰਲਦੀ ਮੰਡੀਆਂ ਵਿੱਚ ਵਿਚਾਰੀ।
ਸੰਤਰੇ ਤਾਂ ਹੱਕ ਮੰਗਿਆ ਸੀ, ਸੰਤਰੇ ਤਾਂ ਹੱਕ ਮੰਗਿਆ ਸੀ, ਚੜੇ ਕਿਉਂ ਤਾਰੇ ਪਾਰੇ। ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਭੁੱਲਣੀਆਂ ਵਿੱਚ ਚੁਰਾਸੀ ਬਾਲੀਆਂ ਜੋ ਤੂੰ ਅੱਗਾਂ, ਨਾਲ ਧੌਂਸ ਦੇ ਦਸ ਕੇ ਲਾਈਆਂ ਵਿੱਚ ਚੁਰਾਹੇ ਪੱਗਾਂ।
ਸਿੰਘ ਦੇ ਹਰ ਬਾਲ ਨਹੀਂ ਛੱਡਣੇ, ਕੌਮ ਦੇ ਦੁਸ਼ਮਣ ਸਾਰੇ।
ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰ।
ਮਹਾਪੁਰਖ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਜਥੇਬੰਦੀ ਦਾ, ਸਟੇਜ ਸਕੱਤਰ ਸਾਹਿਬ ਔਰ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਵੈਦ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਕਵੀਸ਼ਰ ਨਸੀਬ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਦੇ ਜਥੇ ਵੱਲੋਂ ਮਾਇਆ ਆਈ ਆ, ਗੁਰੂ ਕੀ ਸੰਗਤ ਵੱਲੋਂ ਮਾਇਆ ਆਈ ਆ। ਹਾਂ, ਮੰਗਲ ਸਿੰਘ ਮੰਗੀ ਰਹੀਮਪੁਰ ਵਾਲੇ, ਉਹਨਾਂ ਵੱਲੋਂ ਵੀ ਮਾਇਆ ਆਈ। ਲਾਈਵ ਭੁੱਲਰ ਜੀ ਤੇ ਹੋਰ ਸਾਡੇ ਵੀਰ ਗੁਰੂ ਕੀਆਂ ਲਾਡਲੀਆਂ ਫੌਜਾਂ, ਉਹਨਾਂ ਬੜੇ ਪਿਆਰ ਨਾਲ ਲਾਈਵ ਕਰ ਰਹੇ ਹੈ। ਸਾਊਂਡ ਬਹੁਤ ਵਧੀਆ, ਧੰਨਵਾਦ ਕੀਤਾ ਜਾਂਦਾ ਹੈ। ਔਰ ਭੁੱਲਾਂ ਦੀ ਖਿਮਾ, ਹੋਰ ਵੀ ਸਿਫਾਰਸ਼ਾਂ ਫੇਰ ਕਿਤੇ ਸਮਾਂ ਬਣਿਆ ਤੇ ਜ਼ਰੂਰ ਹਾਜ਼ਰੀ ਭਰਾਵਾਂਗੇ ਆਪਾਂ। ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਬਾਹਰ ਪ੍ਰਸ਼ਾਸਨ ਬਈ ਧੁੱਪੇ ਹੀ ਬਹੁਤ ਵੱਡਾ ਕੰਟਰੋਲ, ਕਿਉਂਕਿ ਗਲਤ ਅਨਸਰ ਆ ਜਾਂਦੇ ਨੇ। ਆਲਾ ਅਫਸਰ ਆਏ ਹੋਏ ਨੇ ਜਿਹੜੇ ਇਸ ਏਡੇ ਵੱਡੇ ਜੋੜ ਮੇਲੇ ਦਾ ਸਾਰਾ ਕੰਟਰੋਲ ਕਰ ਰਹੇ ਨੇ, ਉਹਨਾਂ ਦਾ ਧੰਨਵਾਦ।